PTN24 ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। bhakhde mudde ਪ੍ਰੋਗਰਾਮ ਮੰਡੇ ਟੂ ਫਰਾਈਡੇ 8 ਵਜੇ ਤੋਂ 9 ਵਜੇ ਤੱਕ ਆਉਂਦਾ ਜੀ। ਸਟੂਡੀਓ 'ਚ ਕਾਲ ਕਰਨੀ, ਨੰਬਰ ਹੈ ਉਹੀ 905 867 2770। ਲਾਈਵ ਦੇ ਨਾਲ ਨਾਲ Facebook, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਆਪਣੇ ਨਾਲ ਬਠਿੰਡੇ ਸ਼ਹਿਰ ਤੋਂ ਸਰਦਾਰ ਬਖਤੌਰ ਸਿੰਘ ਜੀ ਢਿੱਲੋਂ ਜੁੜ ਚੁੱਕੇ, ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ। ਜਿੱਦਾਂ ਗਰਮੀ ਬਹੁਤ ਜ਼ਿਆਦੀ ਆ ਤੇ ਉਹਦੇ ਨਾਲ ਨਾਲ ਅੱਜ ਦਾ ਦਿਨ ਜਿਹੜਾ ਉਹ ਵੀ ਬੜਾ ਇੰਪੋਰਟੈਂਟ ਆ। ਇੱਕ ਤਾਂ ਅੱਜ ਦੇ ਜਿਹੜਾ ਜਿਹਨੂੰ ਰੁਸਤਮ ਹਿੰਦ ਵੀ ਕਿਹਾ ਜਾਂਦਾ ਸੀ, ਤੇ ਅੱਜ ਦੇ ਦਿਨ ਦਾਰਾ ਸਿੰਘ ਜਿਹੜਾ ਪਹਿਲਵਾਨ ਆ ਉਹ ਵਰਲਡ ਚੈਂਪੀਅਨ ਬਣਿਆ ਸੀਗਾ 1968 ਦੇ ਵਿੱਚ 29 ਜੂਨ ਨੂੰ। ਪਰ ਦੂਸਰੇ ਬੰਨੇ 2 ਸਾਲ ਪਹਿਲਾਂ ਅੱਜ ਦੇ ਦਿਨ ਹੀ 29 ਮਈ ਨੂੰ, ਸੌਰੀ 29 ਮਈ ਨੂੰ ਅੱਜ ਦੇ ਦਿਨ 2 ਸਾਲ ਹੋ ਗਏ ਜੀ, ਉੱਭਰਦਾ ਗਾਇਕ ਜਿਹਨੂੰ ਟਿੱਬਿਆਂ ਦਾ ਗਾਇਕ ਕਿਹਾ ਜਾਂਦਾ ਸੀਗਾ ਸਿੱਧੂ ਮੂਸੇਵਾਲਾ, ਉਹਦਾ ਦਿਨ ਦਿਹਾੜੇ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ।
ਜੀ
ਅੱਜ 2 ਸਾਲ ਉਹਦੇ ਹੋ ਗਏ। ਅਸੀਂ PTN24 ਵੱਲੋਂ ਉਹਨੂੰ ਸ਼ਰਧਾਂਜਲੀ ਦਿੰਦੇ ਹਾਂ। ਉਹ ਇੱਕ ਪੱਗ ਨੂੰ ਵੀ ਉਹਨੇ ਬਹੁਤ ਜ਼ਿਆਦਾ ਪ੍ਰਮੋਟ ਕੀਤਾ, ਜਿੱਥੇ ਹਥਿਆਰਾਂ ਨੂੰ ਪ੍ਰਮੋਟ ਕੀਤਾ ਉਹ ਵੱਖਰੀ ਗੱਲ ਹੈ ਜੀ, ਪਰ ਪੱਗ ਨੂੰ ਵੀ ਪ੍ਰਮੋਟ ਕੀਤਾ। ਪਰ ਉਹਦੀ ਕਲਮ ਜਿਹੜੀ ਆ ਉਹ ਬੜੀ ਟੁੰਬਦੀ ਸੀਗੀ। ਆਪਾਂ ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਰਾਹੁਲ ਗਾਂਧੀ ਜਿਹੜੀ ਇਸ ਗੱਲਬਾਤ 'ਤੇ ਆਪਾਂ ਨਾਲ ਕਰਾਂਗੇ, ਪੰਜਾਬ ਦੇ ਵਿੱਚ ਆਈ ਉਹ ਖਬਰ ਵੀ ਆਪਣੀ ਹੈਗੀ, ਉਹਦੇ 'ਤੇ ਗੱਲਬਾਤ ਕਰਾਂਗੇ। ਪਰ ਉਹਦੇ ਪਿਓ ਨੇ ਕਾਫੀ ਸਪੋਰਟ ਕੀਤੀ ਆ ਨਾਲ ਰਾਹੁਲ ਗਾਂਧੀ ਦੀ ਵੀ, ਪਰ ਜਿਹੜਾ ਉਸ ਟਾਈਮ 'ਤੇ ਵੀ ਰਾਹੁਲ ਗਾਂਧੀ ਨੇ ਜਿਹੜਾ ਯਾਦ ਕੀਤਾ ਸਿੱਧੂ ਮੂਸੇਵਾਲੇ ਨੂੰ, ਤਾਂ ਜਿਹੜਾ 295 ਗੀਤ ਲਾਇਆ। ਜੇ ਆਪਾਂ ਕਹਿ ਦਿੰਦੇ ਹਾਂ ਵੀ ਉਹ ਇੱਦਾਂ ਨਹੀਂ ਸੁਣ ਸਕਦੇ, ਕਾਂਗਰਸੀ ਲੀਡਰ ਆ, ਪਰ ਇੰਨਾ ਨੇੜੇ ਹੋਣਾ ਇਹ ਵੀ ਬੜੀ ਵੱਡੀ ਗੱਲ ਆ ਜੀ। ਢਿੱਲੋਂ ਸਾਹਿਬ
ਦੇਖੋ, ਜਿਹੜਾ ਸਿੱਧੂ ਮੂਸੇਵਾਲੇ ਦਾ ਮਾਮਲਾ ਹੈ,
ਜੀ।
ਸਿੱਧੂ ਮੂਸੇਵਾਲੇ ਦਾ ਕੇਸ ਜਿਹੜਾ ਹੈਗਾ ਉਹ ਨਵਾਂ ਨਹੀਂ, ਪੁਰਾਣਾ, 2 ਸਾਲ ਹੋ ਗਏ ਹੈ। 2 ਸਾਲਾਂ ਦੇ ਵਿੱਚ ਬੜਾ ਕੁਝ ਘਟਨਾਕ੍ਰਮ ਵਾਪਰਿਆ ਹੈ।
ਜੀ
ਤਫਤੀਸ਼ ਬੜੀ ਨੁਕਸਦਾਰ ਹੈ। ਤਫਤੀਸ਼ ਦੇ ਵਿੱਚ ਜੋ ਕੁਝ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਵੇਲੇ ਦੀ ਹਕੂਮਤ ਹੈ ਜਿਹੜੀ, ਉਹਦਾ ਮੁਖੀ ਪੰਜਾਬ ਦੇ ਵਿੱਚ ਇੱਕ ਕਲਾਕਾਰ ਹੈ।
ਜੀ।
ਉਹ ਕਲਾਕਾਰਾਂ ਨੂੰ ਪ੍ਰਮੋਟ ਵੀ ਕਰਦਾ, ਕਲਾਕਾਰਾਂ ਨਾਲ ਯਾਰੀਆਂ ਵੀ ਹੈ, ਲੇਕਿਨ ਇੱਕ ਕਲਾਕਾਰ ਦਾ ਦਿਨ ਦਿਹਾੜੇ ਕਤਲ ਹੋ ਜੇ, ਔਰ ਕਤਲ ਹੋਇਆ ਕਿਉਂ, ਜਦੋਂ ਇਹਦੀ ਡੂੰਘਾਈ ਦੇ ਵਿੱਚ ਜਾਂਦੇ ਹਾਂ, ਇਹ ਗੱਲ ਉਦੋਂ ਹੀ ਉੱਭਰ ਕੇ ਆ ਗਈ ਸੀ ਕਿ ਉਸ ਕਲਾਕਾਰ ਦਾ ਗੁਨਾਹ ਸ਼ਾਇਦ ਇਹ ਹੈ ਜਿਹੜਾ ਭਗਵੰਤ ਮਾਨ ਜੀ ਤੇ ਉਹਨਾਂ ਦੀ ਸਰਕਾਰ ਨੂੰ ਜਾਂ ਉਹਨਾਂ ਦੀ ਪਾਰਟੀ ਨੂੰ ਚੰਗਾ ਨਾ ਲੱਗਿਆ ਹੋਵੇ ਕਿ ਉਹਨੇ ਮਾਨਸਾ ਹਲਕੇ ਤੋਂ ਚੋਣ ਲੜੀ, ਤੇ ਚੋਣ ਲੜਨ ਦਾ ਕਾਰਨ ਇਹ ਸੀ ਕਿ ਉਹ ਬੰਦਾ ਨੇ ਇਹ ਸੋਚਿਆ ਸੀ ਕਿ ਜਿਸ ਕਿਸਮ ਦੇ ਹਾਲਾਤ ਹੈ, ਉਹਨਾਂ ਹਾਲਾਤਾਂ ਦੇ ਵਿੱਚ ਮੈਨੂੰ ਕੋਈ ਨਾ ਕੋਈ ਮਦਦ ਚਾਹੀਦੀ ਹੈ, ਤੇ ਜੇ ਮਦਦ ਮੇਰੇ ਕੋਲ ਨਾ ਰਹੀ ਤਾਂ ਮੈਂ ਕਤਲ ਹੋ ਸਕਦਾ।
ਜੀ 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 ਜੀ
ਪਰ ਸਭ ਤੋਂ ਵੱਡੀ ਗੱਲ ਸਾਡੇ ਦੇਸ਼ ਦੇ ਵਿੱਚ ਸਿਕਿਉਰਿਟੀ ਹੁੰਦੀ ਹੈ।
ਹੂੰ ਹੂੰ
ਉਹ ਬੰਦੇ ਨੂੰ ਜਦੋਂ ਮੈਂ ਇੰਟਰਵਿਊ ਸੁਣੀ ਸੀ ਇੱਕ ਸੁਖਜਿੰਦਰ ਸਿੰਘ ਰੰਧਾਵੇ ਦੀ, ਸੁਖਜਿੰਦਰ ਸਿੰਘ ਰੰਧਾਵਾ ਕਹਿੰਦਾ ਵੀ ਜਦੋਂ ਸਾਡੇ ਕੋਲੇ ਆਇਆ ਚੋਣ ਲੜਨ ਵਾਸਤੇ, ਟਿਕਟ ਮੰਗ ਰਿਹਾ ਸੀ ਰਾਜਾ ਵੜਿੰਗ ਜਿਹੜਾ ਪ੍ਰਦੇਸ਼ ਕਾਂਗਰਸ ਕਮੇਟੀ ਦਾ ਹੁਣ ਪ੍ਰਧਾਨ ਹੈ, ਉਦੋਂ ਲੀਡਰ ਸੀ।
ਜੀ। ਜੀ।
ਕਹਿੰਦਾ ਜਦੋਂ ਉਹ ਉਹਦੇ ਤੇ ਵਾਰ-ਵਾਰ ਦਬਾਅ ਪਾ ਰਿਹਾ ਸੀ ਤੇ ਮੈਂ ਉਹਨੂੰ ਕਿਹਾ ਵੀ ਕਾਕਾ, ਲੋਕ ਇਲੈਕਸ਼ਨ ਕਾਹਦੀ ਖਾਤਰ ਲੜਦੇ ਐ?
ਹੂੰ ਹੂੰ
ਇਸ ਵਾਸਤੇ ਲੜਦੇ ਆ ਨਾ ਕਿ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਹੋਵੇ, ਕਹਿਣ ਵੀ ਇਹ ਵੱਡਾ ਬੰਦਾ ਹੈ। ਤੇਰੀ ਤਾਂ ਦੁਨੀਆ ਦੇ ਵਿੱਚ ਮਹਿਮਾ ਇੰਨੀ ਜ਼ਿਆਦਾ ਕਿ ਤੈਨੂੰ ਇਲੈਕਸ਼ਨ ਲੜਨ ਦੀ ਲੋੜ ਹੀ ਕੋਈ ਨਹੀਂ।
ਹੂੰ ਹੂੰ
ਤੂੰ ਆਪਣਾ ਕੱਦ ਘਟਾਏਗਾ ਇਲੈਕਸ਼ਨ ਲੜ ਕੇ, ਤੈਨੂੰ ਇਲੈਕਸ਼ਨ ਨਹੀਂ ਲੜਨੀ ਚਾਹੀਦੀ। ਤਾਂ ਰੰਧਾਵਾ ਕਹਿੰਦਾ ਵੀ ਉਸ ਵੇਲੇ ਉਹਨੇ ਕਿਹਾ ਸੀ ਜੀ ਮੈਂ ਇਲੈਕਸ਼ਨ MLA ਬਣਨ ਵਾਸਤੇ ਨਹੀਂ ਲੜਦਾ, ਮੈਂ ਇਲੈਕਸ਼ਨ ਸਿਰਫ ਸੁਰੱਖਿਆ ਵਾਸਤੇ ਲੜਦਾ, ਮੈਨੂੰ ਸੁਰੱਖਿਆ ਦੀ ਲੋੜ ਹੈ ਤੇ ਜੇ ਮੈਂ MLA ਬਣ ਗਿਆ ਸੁਰੱਖਿਆ ਮੈਨੂੰ ਹੋਊਗੀ, ਮੈਂ ਨਹੀਂ ਮਾਰਿਆ ਜਾਊਂਗਾ।
ਜੀ। ਹੂੰ ਹੂੰ ਜੀ।
ਬਾਅਦ ਦੀਆਂ ਘਟਨਾਵਾਂ ਨੇ ਇਹ ਸਾਬਤ ਕਰ ਦਿੱਤਾ ਕਿ ਉਹਦੀਆਂ ਕੁਝ ਸਰਗਰਮੀਆਂ ਦੀ ਵਜ੍ਹਾ ਕਾਰਨ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਜਿਹੜੇ ਆ ਉਹਦੇ ਖੂਨ ਦੇ ਪਿਆਸੇ ਸੀ। ਜਾਣਕਾਰੀ ਇਹ ਮਿਲੀ ਹੈ ਕਿ ਰੋਪੜ ਵਾਲੇ ਇਲਾਕੇ ਜਿਹਨੂੰ ਅਸੀਂ ਪੁਆਧ ਕਹਿ ਦਿੰਦੇ ਹਾਂ, ਉੱਥੇ ਕਿਸੇ ਵਿਰੋਧੀ ਗਰੁੱਪ ਦੇ ਬੰਦਿਆਂ ਨੇ ਕੋਈ ਪ੍ਰੋਗਰਾਮ ਰੱਖਿਆ ਸੀ, ਟੂਰਨਾਮੈਂਟ ਕਰਵਾਇਆ ਸੀ ਔਰ ਉਸ ਟੂਰਨਾਮੈਂਟ ਦੇ ਵਿੱਚ ਉਹਨਾਂ ਨੇ ਬੁਲਾਇਆ ਸੀ ਸਿੱਧੂ ਮੂਸੇਵਾਲੇ ਨੂੰ।
ਜੀ। ਹੂੰ ਹੂੰ ਜੀ।
ਜਦੋਂ ਇਸ਼ਤਿਹਾਰ ਵਗੈਰਾ ਲੱਗੇ, ਪਤਾ ਲੱਗਿਆ ਕਿ ਸਿੱਧੂ ਮੂਸੇਵਾਲਾ ਉੱਥੇ ਜਾਊਗਾ। ਉਸ ਵੇਲੇ ਇੱਕ ਟੈਲੀਫੋਨ ਕਾਲ ਆਉਂਦੀ ਹੈ, ਕਿਹਾ ਜਾਂਦਾ ਕਿ ਉਹ ਟੈਲੀਫੋਨ ਕਾਲ ਜੇਲ੍ਹ ਚੋਂ ਆਈ ਸੀ ਤੇ ਲਾਰੈਂਸ ਬਿਸ਼ਨੋਈ ਨੇ ਕੀਤੀ ਸੀ।
ਜੀ।
ਉਹਨੇ ਉਹਨੂੰ ਚੇਤਾਵਨੀ ਦਿੱਤੀ ਸੀ ਕਿ ਉੱਥੇ ਨਹੀਂ ਜਾਣਾ, ਜੇ ਜਾਏਗਾ ਤਾਂ ਫਿਰ ਖਮਿਆਜਾ ਭੁਗਤਣ ਲਈ ਤਿਆਰ ਰਹੀਂ।
ਹੂੰ ਹੂੰ ਜੀ।
ਤੇ ਸਿੱਧੂ ਮੂਸੇਵਾਲੇ ਨੇ ਕਹਿਤਾ ਸੀਗਾ ਕਿ ਮੈਂ ਜ਼ੁਬਾਨ ਫੜਾ ਚੁੱਕਿਆ, ਮੈਂ ਜਾਊਂਗਾ, ਮੈਂ ਰੁਕ ਨਹੀਂ ਸਕਦਾ, ਤੇ ਉਹ ਗਿਆ ਸੀ।
ਜੀ।
ਹੋਰ ਵੀ ਕਾਰਨ ਕਈ ਹੈ, ਉਹਦੇ ਮੈਨੇਜਰ ਨੂੰ ਲੈ ਕੇ ਵੀ ਚੱਲ ਰਹੀ ਹੈ ਗੱਲ ਕਿ ਉਹਦੇ ਮੈਨੇਜਰ ਨੇ ਉਹਨਾਂ ਲੋਕਾਂ ਨੂੰ ਪਨਾਹ ਦਿੱਤੀ ਸੀ ਜਿਨ੍ਹਾਂ ਨੇ ਗੋਲਡੀ ਬਰਾੜ ਦੇ ਭਰਾ ਗੁਰਲਾਲ ਬਰਾੜ ਨੂੰ ਦਿੱਲੀ ਦੇ ਚੰਡੀਗੜ੍ਹ ਦੇ ਵਿੱਚ ਮੋਹਾਲੀ ਖੇਤਰ 'ਚ ਕਤਲ ਕੀਤਾ ਸੀ।
ਹੂੰ ਹੂੰ ਹੂੰ
ਉਹ ਵੀ ਇੱਕ ਕਾਰਨ ਹੋ ਸਕਦਾ ਹੈ।
ਜੀ।
ਖੈਰ, ਸਿੱਧੂ ਮੂਸੇਵਾਲਾ ਜਦੋਂ ਇਲੈਕਸ਼ਨ ਲੜਦਾ ਉਹਨੂੰ ਪੂਰੀ ਸਿਕਿਉਰਿਟੀ ਦਿੱਤੀ ਗਈ।
ਜੀ।
ਬਾਅਦ ਦੇ ਵਿੱਚ ਇੱਕ ਕਲਾਕਾਰ ਦੀ ਅਗਵਾਈ ਦੇ ਵਿੱਚ, ਜਿਹੜਾ ਬੜਾ ਪਾਪੂਲਰ ਕਲਾਕਾਰ ਹੈ ਭਗਵੰਤ ਮਾਨ ਜੀ, ਪੰਜਾਬ ਦੇ ਵਿੱਚ ਸਰਕਾਰ ਬਣ ਜਾਂਦੀ ਹੈ ਤੇ ਸਰਕਾਰ ਬਣਦਿਆਂ ਸਾਰ ਫਿਰ ਸਿਕਿਉਰਿਟੀ ਰਿਵਿਊ ਹੁੰਦੀ ਹੈ ਔਰ ਉਹ ਜਿਹੜੀ ਸਿਕਿਉਰਿਟੀ ਰਿਵਿਊ ਹੁੰਦੀ ਹੈ ਉਹਦੇ ਵਿੱਚ ਸਿਕਿਉਰਿਟੀ ਘਟਾ ਦਿੱਤੀ ਜਾਂਦੀ ਹੈ ਸਿੱਧੂ ਮੂਸੇਵਾਲੇ ਦੀ।
ਹੂੰ ਹੂੰ ਜੀ। ਜੀ। ਹੂੰ
ਚਲੋ ਕਈ ਵਾਰੀ ਸਿਕਿਉਰਿਟੀ ਘਟਾ ਵੀ ਦਿੱਤੀ ਜਾਂਦੀ ਹੈ, ਲੇਕਿਨ ਸਿਕਿਉਰਿਟੀ ਇੱਕ ਅਜਿਹਾ ਮਸਲਾ ਜਿਹਨੂੰ ਜਨਤਕ ਨਹੀਂ ਕੀਤਾ ਜਾਂਦਾ।
ਜੀ।
ਸਿੱਧੂ ਮੂਸੇਵਾਲੇ ਦੇ ਨਾਲੋਂ ਵੀ ਪ੍ਰੋਮੀਨੈਂਟ ਬੰਦੇ, ਧਾਰਮਿਕ ਸ਼ਖਸੀਅਤਾਂ ਸੀ ਜਿਨ੍ਹਾਂ ਦੀ ਸਿਕਿਉਰਿਟੀ ਘਟਾਈ ਗਈ ਸੀ, ਲੇਕਿਨ ਸਿਕਿਉਰਿਟੀ ਉਹ ਘਟਾਉਣ ਦਾ ਮਾਮਲਾ ਵੀ ਜਨਤਕ ਕਰ ਦਿੱਤਾ ਸੀ।
ਹੂੰ ਹੂੰ
ਮੈਂ ਜਦੋਂ ਸ਼ਖਸੀਅਤਾਂ ਦੀ ਗੱਲ ਕਰਦਾ, ਉਹਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਭਾਈ ਹਰਪ੍ਰੀਤ ਸਿੰਘ ਹੋਰੀ ਵੀ ਸੀ, ਸਿਕਿਉਰਿਟੀ ਉਹਨਾਂ ਦੀ ਵੀ ਘਟਾਈ ਗਈ ਸੀ।
ਬਿਲਕੁਲ
ਲੇਕਿਨ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਇਹ ਸਿਕਿਉਰਿਟੀ ਘਟਾਉਣ ਦੇ ਮਾਮਲੇ ਨੂੰ ਲੀਕ ਕੀਤਾ ਗਿਆ ਔਰ ਲੀਕ ਕਰਕੇ ਕੱਲਾ ਲੀਕ ਹੀ ਨਹੀਂ ਕੀਤਾ ਗਿਆ, ਫਿਰ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਚਰਚਾ ਵੀ ਕੀਤੀ ਗਈ।
ਜੀ।
ਚਰਚਾ ਕਰਨ ਦੇ ਨਾਲ ਲੋਕਾਂ ਨੂੰ ਪਤਾ ਲੱਗ ਗਿਆ ਕਿ ਉਹਦੀ ਸਿਕਿਉਰਿਟੀ ਘਟਾਤੀ। ਜੇ ਗੋਲਡੀ ਬਰਾੜ ਦੀਆਂ ਇੰਟਰਵਿਊਜ਼ ਦੇਖੀਏ ਤਾਂ ਉਹ ਕਹਿੰਦਾ ਕਿ ਜਦੋਂ ਸਾਨੂੰ ਇਹ ਪਤਾ ਲੱਗ ਗਿਆ ਕਿ ਇਹਦੀ ਸਿਕਿਉਰਿਟੀ ਘਟਾ ਦਿੱਤੀ ਹੈ, ਅੱਧੀ ਕਰ ਦਿੱਤੀ ਹੈ, ਤੇ ਅਸੀਂ ਨਾਲ ਦੀ ਨਾਲ ਹੀ ਸੋਚਿਆ ਕਿ ਹੁਣੇ ਮੌਕਾ ਹੈ, ਜੇ ਹੁਣ ਇਹਨੂੰ ਕਤਲ ਕਰਤਾ ਤੇ ਨਹੀਂ ਇਹ ਮੁੜ ਕੇ ਸਾਡੇ ਕਾਬੂ ਨਹੀਂ ਆਉਣਾ। ਇਸੇ ਕਰਕੇ ਉਹ ਕਹਿੰਦੇ ਅਸੀਂ ਹਦਾਇਤਾਂ ਕੀਤੀਆਂ ਕਿ ਇਹਨੂੰ ਕਤਲ ਕਰ ਦਿੱਤਾ ਜਾਵੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਉਹ ਮੁੰਡਾ ਸਾਥੋਂ ਅੱਜ ਤੋਂ ਸਾਡੇ ਕੋਲੋਂ 2 ਸਾਲ ਪਹਿਲਾਂ ਵਿਛੜਿਆ ਸੀ। ਬਹੁਤ ਸਾਰੇ ਲੋਕਾਂ ਨੂੰ ਉਹਦੇ ਜਿਉਂਦੇ ਜੀ ਉਹਦੀ ਕੀਮਤ ਦਾ ਨਹੀਂ ਸੀ ਪਤਾ, ਜਿਨ੍ਹਾਂ ਦੇ ਵਿੱਚੋਂ ਮੈਂ ਵੀ ਇੱਕ ਹਾਂ। ਮੈਂ ਇਹ ਇਕਬਾਲ ਕਰਦਾ ਕਿ ਮੈਂ ਵੀ ਇਹ ਮਹਿਸੂਸ ਕਰਦਾ ਸੀ ਕਿ ਇਹ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਹੈ, ਲੇਕਿਨ ਜਦੋਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪੰਜਾਬੀ ਜ਼ੁਬਾਨ ਨੂੰ, ਪੱਗ ਨੂੰ ਜਿਵੇਂ ਉਹਨੇ ਦੁਨੀਆ ਦੇ ਵਿੱਚ ਪ੍ਰਮੋਟ ਕੀਤਾ ਹੈ ਤੇ ਜਿਵੇਂ ਉਹਨੇ ਮਿੱਥ ਨੂੰ ਤੋੜਿਆ ਹੈ। ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਜਦੋਂ ਕਿਸੇ ਬੰਦੇ ਨੇ ਸਥਾਪਿਤ ਹੋਣਾ ਹੋਵੇ ਕਿਸੇ ਖੇਤਰ ਦੇ ਵਿੱਚ, ਉਹਨੂੰ ਸਥਾਪਿਤ ਹੋਣ ਵਾਸਤੇ ਗਲੈਮਰ ਚਾਹੀਦਾ ਹੈ, ਉਹਨੂੰ ਬੰਬੇ ਚਾਹੀਦੀ ਹੈ, ਉਹਨੂੰ ਮੋਹਾਲੀ ਚਾਹੀਦੀ ਹੈ, ਉਹਨੂੰ ਵੱਡੇ ਵੱਡੇ ਸ਼ਹਿਰ ਚਾਹੀਦੇ ਹੈ, ਉਹਨੂੰ ਨੋਇਡਾ ਚਾਹੀਦਾ, ਤਾਂ ਜਾ ਕੇ ਉਹ ਬੰਦਾ ਪਾਪੂਲਰ ਹੋ ਸਕਦਾ ਹੈ, ਲੋਕਾਂ 'ਚ ਪ੍ਰਸਿੱਧ ਹੋ ਸਕਦਾ ਹੈ, ਐਵੇਂ ਨਹੀਂ ਹੋ ਸਕਦਾ। ਲੇਕਿਨ ਸਿੱਧੂ ਮੂਸੇਵਾਲੇ ਨੇ ਇਸ ਮਿੱਥ ਨੂੰ ਤੋੜਿਆ, ਉਹ ਟਿੱਬਿਆਂ ਦਾ ਪੁੱਤ ਕਹਾਇਆ। ਸਾਡਾ ਇਲਾਕਾ ਜਿਹੜਾ ਇਹ ਹੈਗਾ, ਇਹਨੂੰ ਟਿੱਬਿਆਂ ਦਾ ਇਲਾਕਾ ਸਮਝਿਆ ਜਾਂਦਾ ਹੈ। ਅੱਜ ਵੀ ਦੁਨੀਆ 'ਚ ਉੱਠਦੀ ਗੱਲ ਚੱਲਦੀ ਹੈ, ਜਦੋਂ ਕੋਈ ਮਾੜੀ ਘਟਨਾ ਵਾਪਰਦੀ, ਅਗਲਾ ਕਹਿੰਦਾ ਹਨੇਰੀ ਕਿੱਥੋਂ ਉੱਠੀ, ਉਹ ਕਹਿੰਦੇ ਕਲਿਆਣਾ ਦੇ ਟਿੱਬਿਆਂ ਤੋਂ ਉੱਠੀ ਹੈ। ਇਹ ਸਤਲੁਜ ਦਾ ਪੁਰਾਣਾ ਇਲਾਕਾ, ਸਤਲੁਜ ਦੇ ਕੰਢੇ ਹੁੰਦੇ ਸੀ। ਇੱਥੇ ਪਾਣੀ ਹੇਠ ਦੀ ਵਗਦਾ ਸੀ ਤੇ ਜਿਹੜਾ ਰੇਤਾ ਇਕੱਠਾ ਹੋਇਆ ਹੁੰਦਾ ਸੀ, ਉਹ ਰੇਤਾ ਇਕੱਠਾ ਹੋ ਕੇ ਟਿੱਬੇ ਬਣ ਜਾਂਦਾ ਸੀ। ਔਰ ਜੇ ਅਸੀਂ ਇਹਨੂੰ ਦੇਖੀਏ, ਸਾਡੇ ਮਾਲਵਾ ਖਿੱਤੇ ਤੋਂ ਲੈ ਕੇ ਪਰੇ ਰਾਜਸਥਾਨ ਤੱਕ ਜਿਹੜਾ ਟਿੱਬਿਆਂ ਦਾ ਖੇਤਰ ਜਾਂਦਾ, ਇਹ ਸਾਰਾ ਉਹ ਹੈ। ਔਰ ਸਿੱਧੂ ਮੂਸੇਵਾਲੇ ਨੇ ਆਪਣੀ ਜਿਹੜੀ ਹੈਗੀ ਹੈ ਇੰਡਸਟਰੀ, ਉਸ ਇੰਡਸਟਰੀ ਦਾ ਜਿਹੜਾ ਹੈਗਾ ਹੈੱਡਕੁਆਟਰ ਆਪਦੇ ਪਿੰਡ ਨੂੰ ਬਣਾਇਆ ਔਰ ਪਿੰਡ ਦੇ ਖੇਤਾਂ ਦੇ ਵਿੱਚ ਬੈਠ ਕੇ ਉਹਨੇ ਖੇਤੀ ਵੀ ਕੀਤੀ, 911 ਟਰੈਕਟਰ ਚਲਾਇਆ ਵੀ, ਉਹਨੇ ਸਟੰਟ ਵੀ ਕੀਤੇ ਤੇ ਉਹਨੇ ਦਿਖਾਇਆ ਕਿ ਉਹ ਕੁਛ ਹੈ। ਉਹ ਬੰਦੇ ਦਾ ਕਤਲ ਹੋ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਉਹਦੇ ਕਤਲ ਹੋਣ ਤੋਂ ਬਾਅਦ ਹੋਇਆ ਕੀ? ਤੁਸੀਂ ਪ੍ਰਾਈਵੇਟ ਗੱਲਬਾਤ ਦੇ ਵਿੱਚ ਇਹ ਜ਼ਿਕਰ ਕੀਤਾ ਸੀ ਕਿ ਸਿੱਧੂ ਮੂਸੇਵਾਲੇ ਦੇ ਪਿਓ ਨੂੰ ਹੋਇਆ ਕੀ ਹੈ, ਉਹ ਕਾਂਗਰਸੀਆਂ ਨਾਲ ਕਿਉਂ ਤੁਰਿਆ ਫਿਰਦਾ ਹੈ? ਮੇਰਾ ਇਹ ਮੰਨਣਾ ਹੈ ਕਿ ਸਾਡੇ ਦੇਸ਼ ਦੀ ਸਥਿਤੀ ਇਹ ਹੈ ਕਿ ਜਦੋਂ ਤੁਹਾਨੂੰ ਇਨਸਾਫ ਨਾ ਮਿਲਦਾ ਹੋਵੇ, ਤੁਹਾਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ। ਸਿੱਧੂ ਮੂਸੇਵਾਲੇ ਨੇ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜੀ ਸੀ। ਜਦੋਂ ਉਸ ਬੰਦੇ ਨੂੰ ਕਾਂਗਰਸ ਪਾਰਟੀ ਜੁਆਇਨ ਕਰਵਾਇਆ ਗਿਆ ਸੀ, ਜੁਆਇਨ ਕਰਵਾਉਣ ਤੋਂ ਤੁਰੰਤ ਬਾਅਦ ਤਿੰਨ ਵੱਡੇ ਕਾਂਗਰਸ ਦੇ ਉਸ ਵੇਲੇ ਦੇ ਲੀਡਰ, ਉਸ ਵੇਲੇ ਦਾ ਮੁੱਖ ਮੰਤਰੀ ਚਰਨਜੀਤ ਚੰਨੀ, ਨਵਜੋਤ ਸਿੰਘ ਸਿੱਧੂ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਤੇ ਰਾਜਾ ਵੜਿੰਗ, ਉਹ ਹੈਲੀਕਾਪਟਰ ਦੇ ਰਾਹੀਂ ਉਹਨੂੰ ਦਿੱਲੀ ਲੈ ਕੇ ਗਏ ਸੀ ਤੇ ਰਾਹੁਲ ਗਾਂਧੀ ਦੇ ਨਾਲ ਉਹਦੀ ਮੁਲਾਕਾਤ ਕਰਵਾਈ ਸੀ। ਪਹਿਲੀ ਮੁਲਾਕਾਤ ਦੇ ਵਿੱਚ ਹੀ ਰਾਹੁਲ ਗਾਂਧੀ ਨੂੰ ਟੁੰਬ ਲਿਆ ਸੀ ਉਸ ਬੰਦੇ ਨੇ।
ਔਰ ਹੁਣ ਜਦੋਂ ਬੰਦਾ ਕਤਲ ਹੋ ਗਿਆ, ਕਤਲ ਹੋਣ ਤੋਂ ਬਾਅਦ ਉਹਦੇ ਬਾਪ ਨੇ ਉਹ ਕਿਹੜੀ ਥਾਂ ਜਿੱਥੇ ਉਹਨੇ ਟੱਕਰਾਂ ਨਹੀਂ ਮਾਰੀਆਂ, ਉਹ ਪੰਜਾਬ ਦੀ ਵਿਧਾਨ ਸਭਾ ਦੇ ਸਾਹਮਣੇ ਵੀ ਜਾਂਦਾ ਹੈ, ਸਿੱਧੂ ਮੂਸੇਵਾਲੇ ਦੀ ਮਾਂ ਨੂੰ ਨਾਲ ਲੈ ਕੇ ਬੰਦਾ ਧਰਨੇ ਤੇ ਬਹਿੰਦਾ ਕਿ ਮੁੱਖ ਮੰਤਰੀ ਮੈਨੂੰ ਟਾਈਮ ਤਾਂ ਦੇ ਦੇ, ਮੇਰੀ ਗੱਲ ਸੁਣ ਲੈ।
ਜੀ ਜੀ
ਉਹਦੀ ਕੋਈ ਗੱਲ ਨਹੀਂ ਸੁਣਦਾ, ਚਰਚਾ ਚ ਆਉਂਦਾ ਹੈ। ਫਿਰ ਇੱਕ ਮੰਤਰੀ ਜੀ ਆਉਂਦੇ ਆ ਕੁਲਦੀਪ ਸਿੰਘ ਧਾਲੀਵਾਲ, ਉਹ ਆ ਕੇ ਪ੍ਰੋਮਿਸ ਕਰਦੇ ਆ ਜੀ ਮੈਂ ਤੁਹਾਡੀ ਮੁੱਖ ਮੰਤਰੀ ਨਾਲ ਮੁਲਾਕਾਤ ਕਰਾਉਂਗਾ, ਘਰ ਚਲੇ ਜਾਓ।
ਜੀ
ਉਹ ਵਿਚਾਰੇ ਉੱਠ ਕੇ ਘਰ ਚਲੇ ਜਾਂਦੇ। ਘਰ ਚਲੇ ਜਾਣ ਤੋਂ ਬਾਅਦ ਉਹਨਾਂ ਨੂੰ ਅੱਜ ਦਿਨ ਤੱਕ ਮੁੱਖ ਮੰਤਰੀ ਵੱਲੋਂ ਸਮਾਂ ਨਹੀਂ ਦਿੱਤਾ ਜਾਂਦਾ, ਸਮਾਂ ਨਸੀਬ ਨਹੀਂ ਹੁੰਦਾ ਉਹ ਆਪਣੀ ਗੱਲ ਕਰ ਸਕਣ।
ਜੀ
ਉਹਨਾਂ ਦੇ ਚਲੋ ਸ਼ੁਭਚਿੰਤਕਾਂ ਨੇ ਕਿਹਾ ਕੁਛ, ਉਹਨਾਂ ਨੇ ਕਿਹਾ, ਉਹਨਾਂ ਨੇ ਕੋਈ ਆਧੁਨਿਕ ਤਕਨੀਕ ਦੇ ਨਾਲ ਇੱਕ ਹੋਰ ਬੱਚਾ ਲਿਆ। ਜਦੋਂ ਉਹ ਬੱਚਾ ਲਿਆ ਤੇ ਉਸ ਵੇਲੇ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਜਾਂਦੇ ਹੈ, ਪੁੱਛ ਪੜਤਾਲ ਕੀਤੀ ਜਾਂਦੀ ਹੈ, ਪੁਲਿਸ ਉਹਨਾਂ ਦੇ ਘਰਾਂ 'ਚ ਜਾਂਦੀ ਹੈ, ਇਹ ਐਸ ਉਮਰ ਤੁਸੀਂ ਬੱਚਾ ਕਿਵੇਂ ਲਿਆ, ਇਹ ਬੱਚਾ ਕਿੱਥੋਂ ਲਿਆ, ਇਸ ਗੱਲ ਦੇ ਉੱਤੇ ਸਵਾਲ ਖੜੇ ਕਰਦੇ।
ਜੀ
ਇਹਨਾਂ ਹਾਲਾਤਾਂ ਦੇ ਵਿੱਚ ਮੈਨੂੰ ਦੱਸੋ ਕਿ ਬੰਦਾ, ਜਿਵੇਂ ਕਹਿੰਦੇ ਹੁੰਦੇ ਨਾ, ਜਦੋਂ ਕੋਈ ਬੰਦਾ ਬਿਮਾਰ ਹੋਵੇ, ਉਹਨੂੰ ਕੋਈ ਇਲਾਜ ਨਾ ਹੁੰਦਾ ਹੋਵੇ ਤੇ ਉਹਨੂੰ ਕੋਈ ਸੁਆਹ ਦੀ ਪੁੜੀ ਦੇ ਦਿੱਤੇ, ਸੁਆਹ ਦੀ ਪੁੜੀ ਵਾਲੇ ਪਾਸੇ ਆਉਂਦਾ ਹੈ।
ਜੀ ਜੀ
ਉਹਨਾਂ ਦਾ ਬੇਟਾ ਕਾਂਗਰਸੀ ਸੀ, ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜੀ ਹੈ, ਪਰ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜਨ ਦੇ ਬਾਵਜੂਦ ਉਹਨੇ ਪੰਜਾਬੀ ਗੈਰਤ ਨਾਲ ਕਦੇ ਸਮਝੌਤਾ ਨਹੀਂ ਕੀਤਾ। ਉਹ ਪੰਜਾਬੀ ਗੈਰਤ ਦਾ ਹਾਮੀ ਸੀ।
ਜੀ
ਉਹਨੇ ਜਦੋਂ ਇਹ ਦੇਖਿਆ ਉਹ ਹਾਰ ਗਿਆ, ਔਰ ਉਹ ਤੋਂ ਨਾਲ ਦੀ ਨਾਲ ਹੀ ਉਹਨੇ ਇੱਕ ਗੀਤ ਲਿਖਿਆ ਸੀ।
ਜੀ
ਉਸ ਗੀਤ ਦੇ ਵਿੱਚ ਉਹਨੇ ਪੰਜਾਬੀਆਂ ਨੂੰ ਹਲੂਣਾ ਦਿੱਤਾ ਸੀ ਕਿ ਮੈਨੂੰ ਤਾਂ ਵੋਟਾਂ ਨਹੀਂ ਪਾਈਆਂ, ਨਾ ਪਾਓ, ਤੁਸੀਂ ਸਿਮਰਨਜੀਤ ਸਿੰਘ ਮਾਨ ਕਿਉਂ ਹਰਾਤਾ ਲੋਕੋ।
ਜੀ
ਉਹ ਬੰਦਾ ਸਿਮਰਨਜੀਤ ਸਿੰਘ ਮਾਨ ਦੀ ਵਕਾਲਤ ਕਰਦਾ ਹੈ। 295 ਇੱਕ ਅਜਿਹੀ ਧਾਰਾ ਜੀ ਜਿਹਦਾ ਘੱਟ ਗਿਣਤੀਆਂ ਦੇ ਖਿਲਾਫ ਹੀ ਇਸਤੇਮਾਲ ਹੁੰਦਾ ਹੈ, ਕਿਸੇ ਦੀਆਂ ਧਾਰਮਿਕ ਭਾਵਨਾਵਾਂ ਭੜਕਾਉਣ ਵਾਸਤੇ।
ਜੀ
ਉਹ ਆਪਣੇ ਗੀਤਾਂ ਦੇ ਵਿੱਚ ਜ਼ਿਕਰ ਕਰਦਾ ਕਿ ਯਾਰ ਮੇਰੇ ਤੇ 295 ਆ, 295 ਤੁਸੀਂ ਲਾ ਦਿੰਦੇ ਹੋ।
ਜੀ
ਉਹ ਆਪਣੇ ਗੀਤ ਦੇ ਵਿੱਚ ਜਦੋਂ SYL ਦੀ ਗੱਲ ਕਰਦਾ ਹੈ, ਉਹ ਬਲਵਿੰਦਰ ਜਟਾਣੇ ਦੀ ਗੱਲ ਕਰਦਾ ਹੈ ਕਿ ਜੇ SYL ਕੱਢੋਗੇ ਤਾਂ ਕੋਈ ਹੋਰ ਬਲਵਿੰਦਰ ਜਟਾਣਾ ਵੀ ਪੈਦਾ ਹੋਊਗਾ।
ਜੀ ਜੀ
ਇਸ ਕਰਕੇ ਬੰਦਾ ਭਾਵੇਂ ਉਹ ਕਾਂਗਰਸ ਦਾ ਸੀ, ਉਹਨੇ ਪੰਜਾਬ ਦੀ ਗੈਰਤ ਨਾਲ ਸਮਝੌਤਾ ਨਹੀਂ ਕੀਤਾ। ਔਰ ਮੈਂ ਕਾਂਗਰਸੀ ਨਹੀਂ, ਮੈਂ ਕਾਂਗਰਸ ਦਾ ਹਮਾਇਤੀ ਨਹੀਂ, ਮੈਂ ਕਾਂਗਰਸ ਦੀਆਂ ਜਿਹੜੀਆਂ ਪੰਜਾਬ ਪ੍ਰਤੀ ਨਕਾਰਾਤਮਕ ਨੀਤੀਆਂ ਦਾ ਹਮੇਸ਼ਾ ਆਲੋਚਕ ਰਿਹਾ।
ਜੀ ਜੀ
ਲੇਕਿਨ ਮੈਨੂੰ ਇਹ ਵੀ ਮੰਨਣਾ ਪੈਣਾ ਹੈ, ਮੈਂ ਹਾਲਾਤ ਦੇਖਦਾ, ਮੈਂ ਬਹੁਤ ਲੰਬੇ ਸਮੇਂ ਤੋਂ ਰਾਹੁਲ ਗਾਂਧੀ ਨੂੰ ਫੋਲੋ ਕਰਦਾ ਆ ਰਿਹਾ ਕਿ ਜਿਹੜੇ ਰਾਹ ਦੇ ਉੱਤੇ ਰਾਹੁਲ ਗਾਂਧੀ ਚੱਲ ਰਿਹਾ, ਇਹ ਰਾਹ ਉਹਦੀ ਦਾਦੀ ਨਾਲੋਂ ਵੀ ਵੱਖਰਾ, ਉਹਦੇ ਪਿਓ ਨਾਲੋਂ ਵੀ ਵੱਖਰਾ ਹੈ।
ਜੀ
ਕਿਉਂਕਿ ਪਹਿਲਾਂ ਵੀ ਜੇ ਉਹ ਗਿਆ, ਉਹ ਬੰਦਾ ਸੰਗੀਨਾਂ ਦੀ ਛਾਂ ਹੇਠ ਪਲਿਆ ਹੋਇਆ ਹੈ।
ਜੀ
ਉਹ ਜਦੋਂ ਵੀ ਕਿਤੇ ਗਿਆ, ਵਿਦੇਸ਼ਾਂ ਦੇ ਵਿੱਚ ਗਿਆ, ਉਹਨੇ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਉਹ ਇੰਡੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਿਰਦਾ, ਦੋ ਯਾਤਰਾਵਾਂ ਕੱਢੀਆਂ, ਉਹਨੇ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਉਹ ਦਰਬਾਰ ਸਾਹਿਬ ਦੇ ਵਿੱਚ ਗਿਆ, ਪਹਿਲਾਂ ਉਹਨੇ ਮੱਥਾ ਟੇਕਿਆ ਇੱਕ ਵਾਰੀ, ਦੂਜੀ ਵਾਰੀ ਉਹ ਫੇਰ ਜਾਂਦਾ, ਤੀਜੀ ਵਾਰੀ ਉਹ ਫੇਰ 2-3 ਦਿਨ ਲਾਉਂਦਾ ਔਰ ਦਰਬਾਰ ਸਾਹਿਬ ਦੇ ਵਿੱਚ ਜਿਹਦੇ ਤੇ ਜਿਹੜੇ ਉਹਦੀ ਦਾਦੀ ਨੇ ਜਿਸ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਵਾਇਆ ਸੀ, ਉੱਥੇ ਜਾ ਕੇ ਉਹ ਬੰਦਾ 3 ਦਿਨ ਸੇਵਾ ਕਰਦਾ ਹੈ ਤੇ ਫੇਰ ਉਹ ਬੰਦਾ ਅੰਮ੍ਰਿਤਸਰ ਦੇ ਵਿੱਚ ਆਉਂਦਾ ਇਲੈਕਸ਼ਨ ਵਾਸਤੇ, ਉਹ ਦਰਬਾਰ ਸਾਹਿਬ ਦੀ ਮਹਿਮਾ ਦੀ ਜ਼ਿਕਰ ਕਰਦਾ, ਸਿੱਖੀ ਗੁਰੂ ਨਾਨਕ ਦੇਵ ਸਾਹਿਬ ਦੀ ਵਿਚਾਰਧਾਰਾ ਦਾ ਜ਼ਿਕਰ ਕਰਦਾ, ਨਾਲੇ ਕਹਿੰਦਾ ਮੈਨੂੰ ਉਨੀ ਜਾਣਕਾਰੀ ਨਹੀਂ, ਤੇ ਨਾਲ ਉਹ ਗੱਲ ਕਰਦਾ ਕਿ ਅਸੀਂ ਜਿਹੜਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਗਲੋਬਲ ਲੈਵਲ ਦਾ ਵਿਸਥਾਰ ਕਰਾਵਾਂਗੇ ਜੇ ਸਾਡੀ ਸਰਕਾਰ ਆਉਂਦੀ ਹੈ।
ਜੀ ਜੀ
ਇਹੋ ਜਿਹੀਆਂ ਗੱਲਾਂ ਕਰਦਾ ਹੈ।
ਜੀ।
ਪਰ ਇਹਦੇ ਬਾਵਜੂਦ ਵੀ